ਕੀ ਤੁਸੀਂ ਕਦੇ ਸੁਣਿਆ ਹੈ ਕਿ ਕੋਈ ਦੇਸ਼ ਆਪਣੇ ਮੌਜੂਦਾ ਸਥਾਨ ਤੋਂ ਖਿਸਕ ਰਿਹਾ ਹੋਵੇ? ਅਸਲ ਵਿੱਚ ਇਹ ਸੱਚ ਹੈ। ਸਾਲ ਦਰ ਸਾਲ ਆਸਟ੍ਰੇਲੀਆ ਆਪਣੀ ਥਾਂ ਤੋਂ ਖਿਸਕਦਾ ਜਾ ਰਿਹਾ ਹੈ, ਜਿਸ ਕਾਰਨ ਇਹ ਆਪਣੇ ਨਕਸ਼ੇ ਵਿੱਚ ਵੀ ਬਦਲਾਅ ਕਰ ਰਿਹਾ ਹੈ। ਅਜਿਹੇ 'ਚ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਸਭ ਕਿਵੇਂ ਹੋ ਰਿਹਾ ਹੈ ਅਤੇ ਜੇਕਰ ਇਹ ਇਸੇ ਤਰ੍ਹਾਂ ਅੱਗੇ ਵਧਦਾ ਰਿਹਾ ਤਾਂ ਇਹ ਹੌਲੀ-ਹੌਲੀ ਕਿੱਥੇ ਪਹੁੰਚ ਜਾਵੇਗਾ। ਆਓ ਵੇਖਦੇ ਹਾਂ ਪੂਰੀ ਰਿਪੋਰਟ। ਆਸਟ੍ਰੇਲੀਆ ਤੇ ਵੱਡੀ ਆਸਟ੍ਰੇਲੀਅਨ ਪਲੇਟ ਹੌਲੀ-ਹੌਲੀ ਹਰ ਸਾਲ ਲਗਭਗ ਇੱਕ ਪੁਆਇੰਟ ਪੰਜ ਅਤੇ ਦੋ ਪੁਆਇੰਟ ਦੋ ਇੰਚ ਉੱਤਰ ਵੱਲ ਵਧ ਰਹੀ ਹੈ। ਇਹ ਪਲੇਟਾਂ ਪਹਿਲਾਂ ਗੋਂਡਵਾਨਾ ਨਾਮਕ ਇੱਕ ਪ੍ਰਾਚੀਨ ਮਹਾਂਦੀਪ ਨਾਲ ਜੁੜੀਆਂ ਹੋਈਆਂ ਸਨ, ਪਰ ਸੌ ਮਿਲੀਅਨ ਸਾਲ ਪਹਿਲਾਂ ਇੱਕ ਬ੍ਰੇਕਅਪ ਹੋਇਆ, ਜਿਸ ਤੋਂ ਬਾਅਦ ਇਹ ਤੇਜ਼ੀ ਨਾਲ ਟੁੱਟਦੀ ਚਲੀ ਗਈ। ਇਸ ਤੋਂ ਬਾਅਦ ਪਚਾਸੀ ਮਿਲੀਅਨ ਸਾਲ ਪਹਿਲਾਂ ਆਸਟ੍ਰੇਲੀਆ ਤੇ ਅੰਟਾਰਕਟਿਕਾ ਇੱਕ ਦੂਜੇ ਤੋਂ ਵੱਖ ਹੋਣੇ ਸ਼ੁਰੂ ਹੋ ਗਏ ਸਨ। ਇਹ ਪ੍ਰਕਿਰਿਆ ਸ਼ੁਰੂ ਵਿੱਚ ਬਹੁਤ ਹੌਲੀ-ਹੌਲੀ ਹੋਈ, ਜਿਸ ਵਿੱਚ ਚਾਲੀ ਮਿਲੀਅਨ ਸਾਲ ਲੱਗ ਗਏ। ਇਸ ਦੇ ਨਾਲ ਹੀ ਪੰਤਾਲੀ ਮਿਲੀਅਨ ਸਾਲ ਪਹਿਲਾਂ ਸਥਿਤੀ ਇੱਥੇ ਪਹੁੰਚ ਗਈ ਸੀ ਕਿ ਆਸਟ੍ਰੇਲੀਅਨ ਪਲੇਟ ਭਾਰਤੀ ਪਲੇਟ ਦੇ ਨਾਲ ਉੱਤਰ ਵੱਲ ਚਲੀ ਗਈ। ਇੱਕ ਰਿਪੋਰਟ ਦੇ ਅਨੁਸਾਰ ਇਹ ਸੰਭਾਵਿਤ ਤੌਰ ਤੇ ਆਪਣੇ ਰਸਤੇ ਤੇ ਖਿਸਕਣਾ ਜਾਰੀ ਰਹੇਗਾ, ਜਦੋਂ ਤੱਕ ਇਹ ਪੂਰਬੀ ਚੀਨ ਨਾਲ ਟਕਰਾ ਕੇ ਇੱਕ ਵਿਸ਼ਾਲ ਪਹਾੜੀ ਖੇਤਰ ਨਹੀਂ ਬਣ ਜਾਂਦਾ। ਦੱਸ ਦਈਏ ਕਿ ਹਰ ਸਾਲ ਆਸਟ੍ਰੇਲੀਆ ਲਗਭਗ ਇੱਕ ਪੁਆਇੰਟ ਪੰਜ ਇੰਚ ਖਿਸਕ ਰਿਹਾ ਹੈ। ਅਜਿਹੀ ਸਥਿਤੀ ਵਿੱਚ ਸੈਟਲਾਈਟਾਂ ਵੱਲੋਂ ਆਸਟ੍ਰੇਲੀਆ ਦੀ ਸਥਿਤੀ ਨੂੰ ਮਾਪਣ ਅਤੇ ਦਸਤਾਵੇਜ਼ ਬਣਾਉਣ ਦੇ ਤਰੀਕੇ ਵਿੱਚ ਸੁਧਾਰ ਹੋ ਰਿਹਾ ਹੈ, ਕਿਉਂਕਿ ਪਲੇਟਾਂ ਦੀ ਗਤੀ ਦੇ ਕਾਰਨ ਆਸਟ੍ਰੇਲੀਆ ਵੀ ਅੱਗੇ ਵਧ ਰਿਹਾ ਹੈ। ਇਸ ਲਈ ਪਿਛਲੇ ਨਕਸ਼ੇ ਵਿੱਚ ਇਹ ਕੁਝ ਹੋਰ ਨਜ਼ਰ ਆ ਰਿਹਾ ਹੋਵੇਗਾ, ਪਰ ਅਸਲ ਵਿੱਚ ਇਹ ਕੁਝ ਹੋਰ ਹੋਵੇਗਾ। ਅਜਿਹੇ 'ਚ ਇਸ ਦੇ ਨਕਸ਼ੇ 'ਚ ਸੁਧਾਰ ਕਰਨਾ ਬੇਹੱਦ ਜ਼ਰੂਰੀ ਹੈ। ਆਸਟ੍ਰੇਲੀਆ ਵਿੱਚ ਸਥਿਤ ਜੀਓ ਸਾਇੰਸ ਦਾ ਕਹਿਣਾ ਹੈ ਕਿ ਆਸਟ੍ਰੇਲੀਆ ਇੱਕ ਮੀਟਰ ਤੋਂ ਵੱਧ ਸ਼ਿਫਟ ਹੋਇਆ। ਇਹ ਸਭ ਪਲੇਟ ਟੈਕਟੋਨਿਕ ਗਤੀਵਿਧੀ ਕਾਰਨ ਹੋ ਰਿਹਾ ਹੈ। ਹਾਲਾਂਕਿ ਇਹ ਵੀ ਮੰਨਦੇ ਹਨ ਕਿ ਇਹ ਘਬਰਾਉਣ ਦੀ ਸਥਿਤੀ ਨਹੀਂ ਹੈ। ਵਿਗਿਆਨੀਆਂ ਮੁਤਾਬਕ ਧਰਤੀ ਤੇ ਮੌਜੂਦਾ ਪਲੇਟਾਂ ਨੂੰ ਸੱਤ ਪਲੇਟਾਂ 'ਚ ਵੰਡਿਆ ਗਿਆ, ਜੋ ਆਪਣੀ ਮੌਜੂਦਾ ਸਥਾਨ ਤੋਂ ਹਿੱਲਦੀਆਂ ਰਹਿੰਦੀਆਂ ਹਨ। ਇਹ ਇੱਕ ਆਮ ਪ੍ਰਕਿਰਿਆ, ਪਰ ਜੇਕਰ ਇਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤਾਂ ਇੱਕ ਸਮੱਸਿਆ ਪੈਦਾ ਕਰ ਸਕਦੀ ਹੈ। Bureau report, Hamdard T V.